ਆ ਰਿਹਾ ਨਜ਼ਾਰਾ? ਗਰਮੀ ਤੋਂ ਰਾਹਤ ਮਿਲ ਗਈ। ਭਿੱਜ ਗਏ ਮੀਂਹ ਚ?
ਹੋਰ ਜੀ ਹੋਰ।
ਕਿੱਧਰ ਜਾਏ?
ਮੈਂ ਗਿਆ ਸੀ ਨੀਰਾ ਲੈਣ।
ਬਚੇ ਹੋ ਗਰਮੀ ਤੋਂ? ਤੁਹਾਡੇ ਕੋਲ ਤਾਂ ਬਥੇਰੀਆਂ ਜੜੀਆਂ ਬੂਟੀਆਂ।
ਜੜੀਆਂ ਬੂਟੀਆਂ ਤਾਂ ਹੈ ਗਰਮੀ ਦੀ, ਪਰ ਗਰਮੀ ਕਿਸ ਨੂੰ ਛੱਡਦੀ ਜੀ।
ਲੱਗੇ ਪਏ ਆ ਝੋਨਾ ਲਾਉਣ, ਫੁੱਲ ਗਰਮੀ, ਸੂਰਜ ਵੀ ਜਮਾਂ ਉੱਤੇ ਆਇਆ ਪਿਆ।
ਆਹ ਕਿਹੜਾ ਭੌਂਕੀ ਜਾਂਦਾ ਓਏ?
ਤੇਰਾ ਵੱਡਾ ਭਰਾ ਐ ਨਹੀਂ ਬੋਲਦੇ ਹੁੰਦੇ। ਇੰਨਾ ਮਾਨ ਸਤਿਕਾਰ ਵੱਡੇ ਭਰਾ ਦਾ। ਵੱਡੇ ਫਿਰ ਵਿਆਹ ਕਦੋਂ ਕਰਾ ਰਿਹਾ? ਸਹੀ ਦੱਸੀ, ਝੂਠ ਨਾ ਮਾਰੀ।
ਕਰਾਵਾਂਗੇ ਬਈ, ਘਰ ਪਾ ਲਈਏ।
ਕਦੋਂ ਪਾਉਣਾ ਘਰ?
ਬਸ ਹੁਣ ਲਾਉਣਾ ਮਿਸਤਰੀ।
ਆਪਦੀ ਆਪ ਕਰਾਏਗਾ ਕਿ ਘਰ ਦੇ ਦੀ ਮਰਜ਼ੀ ਨਾਲ? ਐਂ ਦੱਸ ਜਾ ਬਸ।
ਘਰਦਿਆਂ ਦੀ ਮਰਜ਼ੀ ਨਾਲ, ਘਰਦਿਆਂ ਦੀ ਮਰਜ਼ੀ ਨਾਲ।
ਹੈਂ? ਕਿਵੇਂ ਮਿਹਨਤ ਹੁੰਦੀ ਹੈ ਤੇ ਕਿੰਨਾ ਔਖਾ ਜਿਹੜਾ ਅਨਾਜ ਪੈਦਾ ਹੁੰਦਾ ਜਾਂ ਚੌਲ ਪੈਦਾ ਹੁੰਦੇ ਆ। ਇਹ ਗੱਲਾਂ ਕਰਨੀਆਂ ਸੌਖੀਆਂ, ਉਹ ਆਂਹਦਾ ਨਹੀਂ ਸੀ ਮੈਂ ਕੋਠਿਆਂ ਤੇ ਕਣਕ ਲਾ ਲੂੰਗਾ। ਤੂੰ ਪੁੱਤ ਬਾਂਹ ਚਲਾ ਕੇ ਦਿਖਾ ਦੇ, ਤੈਨੂੰ ਲੱਗ ਜੂ ਪਤਾ ਕਿਵੇਂ ਹੁੰਦੀ ਹੈ। ਤੁਹਾਡੇ ਕੋਲ ਦਵਾਈ ਕਾਹਦੀ ਕਾਹਦੀ ਹੁੰਦੀ ਹੈ ਮੇਨ?
ਹਰੇਕ ਚੀਜ਼ ਦੀ, ਅੱਖਾਂ ਦੀ, ਜਾੜਾਂ ਦੀ, ਗੋਡਿਆਂ ਦੀ, ਤੇਜ਼ਾਬ ਦੀ, ਗੈਸ ਦੀ, ਮੋਟਾਪੇ ਦੀ, ਸੋਜੇ ਦੀ।
ਮਤਲਬ ਜਿਵੇਂ ਹਾਂਜੀ, ਪੱਕਾ ਇਲਾਜ।
ਪੱਕਾ ਇਲਾਜ ਆਪਣਾ।
ਲੱਗੇ ਪਏ ਆ ਝੋਨਾ ਲਾਉਣ, ਫੁੱਲ ਗਰਮੀ, ਸੂਰਜ ਵੀ ਜਮਾਂ ਉੱਤੇ ਆਇਆ ਪਿਆ, ਪੂਰਾ ਸੇਕ ਹੈ। ਸੇਕ ਇੱਥੇ ਮਾਰੀ ਜਾਂਦਾ ਮੈਨੂੰ, ਮੈਂ ਰੋਡ ਤੇ ਖੜਾ ਹਾਂ। ਤੁਸੀਂ ਵੇਖ ਲਓ ਆਪਣਾ ਕਿਸਾਨ ਭਰਾ ਤੇ ਧੰਨ ਇਹ ਬੰਦੇ, ਬੁੜੀਆਂ ਵਿਚਾਰੀਆਂ ਜਿਹੜੀਆਂ ਝੋਨਾ ਲਾਈ ਜਾਂਦੀਆਂ ਇੰਨੀ ਗਰਮੀ 'ਚ। ਬਹੁਤ ਕੁਛ ਕਰਨਾ ਪੈਂਦਾ ਹੈ ਢਿੱਡ ਭਰਨ ਵਾਸਤੇ, ਬਹੁਤ ਕੁਛ। ਬਥੇਰੇ ਥਾਵਾਂ 'ਤੇ ਵੇਖਿਆ ਵੀ ਛੋਟੇ ਛੋਟੇ ਬੱਚੇ ਨਾਲ ਆਏ ਹੁੰਦੇ ਆ ਵਿਚਾਰੇ, ਥੋੜ੍ਹੀ ਛਾਂ ਦੇ ਥੱਲੇ ਪਏ ਹੁੰਦੇ ਆ, ਬਥੇਰੇ ਥਾਂ ਵੇਖਿਆ। ਇਹੀ ਦੁਨੀਆਂਦਾਰੀ ਆ ਬਾਈ, ਕਰਨਾ ਪੈਂਦਾ ਬੱਚੇ ਪਾਲਣ ਵਾਸਤੇ, ਆਪਦਾ ਢਿੱਡ ਪਾਲਣ ਵਾਸਤੇ, ਆਪਦਾ ਪਰਿਵਾਰ ਚਲਾਉਣ ਵਾਸਤੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਸਲਾਮ ਹੈ ਇਹੋ ਜਿਹੇ ਬੰਦੇ ਦੀ ਮਿਹਨਤ ਨੂੰ, ਭਾਵੇਂ ਉਹ ਆਪਣੇ ਕਿਸਾਨ ਹੈ, ਭਾਵੇਂ ਮਜ਼ਦੂਰ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹੁਣ ਤੁਸੀਂ ਵੇਖ ਲਓ, ਅਗਲਾ ਕਹਿ ਦਿੰਦਾ ਵੀ ਚੌਲ ਇੱਥੋਂ ਲੈਂਦੇ ਆ ਜੀ, ਆਹ ਕਣਕ ਇੱਥੋਂ ਲੈਂਦੇ ਆ। ਤੇ ਧੰਨ ਹੁੰਦੇ ਤੁਸੀਂ ਵੇਖੋ ਵੀ ਇਹ ਬੰਦੇ ਕਿਵੇਂ ਮਿਹਨਤ ਹੁੰਦੀ ਹੈ ਤੇ ਕਿੰਨਾ ਔਖਾ ਜਿਹੜਾ ਅਨਾਜ ਪੈਦਾ ਹੁੰਦਾ ਜਾਂ ਚੌਲ ਪੈਦਾ ਹੁੰਦੇ ਆ। ਇਹ ਗੱਲਾਂ ਕਰਨੀਆਂ ਸੌਖੀਆਂ, ਉਹ ਆਂਹਦਾ ਨਹੀਂ ਸੀ ਮੈਂ ਕੋਠਿਆਂ ਤੇ ਕਣਕ ਲਾ ਲੂੰਗਾ। ਤੂੰ ਪੁੱਤ ਬਾਂਹ ਚਲਾ ਕੇ ਦਿਖਾ ਦੇ, ਤੈਨੂੰ ਲੱਗ ਜੂ ਪਤਾ ਕਿਵੇਂ ਹੁੰਦੀ ਹੈ।
ਬਥੇਰਾ ਕੁਛ ਕਰਨਾ ਪੈਂਦਾ ਝੋਨੇ ਕਣਕ ਵਾਸਤੇ। ਵਾਹ, ਕੀ ਹਾਲ ਹੈ?
ਕੀ ਹਾਲ ਆ ਜੀ?
ਤੂੰ ਆਇਆ ਤੇ ਬੱਦਲ ਵੀ ਨਾਲ ਲਿਆ ਆਇਆ।
ਹੋਰ ਜੀ।
ਆਊਗਾ ਮੀਂਹ ਕਿ ਨਹੀਂ ਆਉਂਦਾ ਅੱਜ?
ਆਊਗਾ।
ਹੁਮਸ ਬਹੁਤ ਹੋਈ ਪਈ ਹੈ ਨਾ, ਕਿੰਨੀ ਜ਼ਿਆਦਾ ਗਰਮੀ ਹੈ ਯਾਰ।
ਹੋਰ। ਬਹੁਤ ਗਰਮੀ ਹੈ।
ਤੈਨੂੰ ਪਤਾ ਫਿਰ ਵਿਆਹ ਕਦੋਂ ਕਰਾ ਰਿਹਾ? ਸਹੀ ਦੱਸੀ, ਝੂਠ ਨਾ ਮਾਰੀ।
ਵਿਆਹ ਕਰਾਵਾਂਗੇ ਬਈ, ਘਰ ਪਾ ਲਈਏ।
ਕਦੋਂ ਪਾਉਣਾ ਘਰ?
ਬਸ ਹੁਣ ਲਾਉਣਾ ਮਿਸਤਰੀ।
ਕਿੰਨੇ ਚਿਰ ਤਾਈਂ?
ਇਹ ਹੋ ਗਏ, ਟਾਈਮ ਲੱਗ ਜੂਗਾ ਥੋੜਾ ਜਿਹਾ।
ਕਿੰਨਾ ਕੁ? 2 ਮਹੀਨੇ ਤਾਈਂ, ਮਹੀਨੇ ਤਾਈਂ?
ਮਹੀਨੇ ਤੱਕ ਲੱਗ ਜੂਗਾ।
ਲਵ ਮੈਰਿਜ ਕਿ ਅਰੇਂਜ? ਆਪਦੀ ਆਪ ਕਰਾਏਗਾ ਕਿ ਘਰ ਦੇ ਦੀ ਮਰਜ਼ੀ ਨਾਲ? ਐਂ ਦੱਸ ਜਾ ਬਸ।
ਕਰਦੇ ਮਰਜ਼ੀ ਨਾਲ, ਕਰਦੇ ਮਰਜ਼ੀ ਨਾਲ।
ਹੈਂ, ਪਸੰਦ ਕਰੀ, ਕੋਈ ਰਿਸ਼ਤਾ ਹੋ ਗਿਆ?
ਨਹੀਂ ਹੋਇਆ, ਨਹੀਂ ਆਇਆ ਬਾਈ ਯਾਰ।
ਦੱਸ ਦੇ।
ਜੇ ਮੈਂ ਇਹ ਰਿਸ਼ਤਾ ਹੋਇਆ ਮੈਨੂੰ ਤੈਨੂੰ ਮੈਂ ਸੱਦਣਾ ਸੀ ਜ਼ਰੂਰ ਪੱਕਾ।
ਅੱਛਾ ਨਾਥ ਜੀ, ਕੀ ਹਾਲ ਨੇ?
ਠੀਕ ਆ ਜੀ, ਠੀਕ ਠਾਕ ਸਭ।
ਹੋਰ ਠੀਕ ਹੋ? ਕਿਹੜੀ ਜਗ੍ਹਾ ਤੋਂ ਆਏ ਹੋ?
ਅਵਲ ਖਰਾਣਾ ਪਿੰਡ।
ਅੱਛਾ ਠੀਕ ਹੈ। ਇੱਕ ਆਪਣੇ ਪਿੰਡ ਬੰਦਾ ਆਉਂਦਾ ਤੁਹਾਡਾ ਰੇਸ਼ਮਨਾਥ, ਚਾਚੇ ਬਾਜੀ ਦਾ ਬੇਲੀ ਆ ਉਹ, ਗੁਰਬਾਜ ਸਿੰਘ ਦਾ।
ਰੇਸ਼ਮਨਾਥ। ਹਾਂ ਹਾਂ ਹਾਂ, ਪਤਾ ਸਰਪੰਚ ਉੱਥੇ ਹੀ ਰਹਿੰਦਾ ਪਿੰਡ ਹੀ ਸਰਪੰਚ।
ਕਿੱਥੇ ਰਹਿੰਦਾ ਹੁਣ ਤਾਂ? ਹੁਣ ਹਟ ਗਿਆ ਯਾਰ ਉਹ। ਊਂ ਤਕੜੀ ਸਿਹਤ ਹੋ ਤਾਂ।
ਹਾਂ, ਠੀਕ ਠਾਕ। ਸਰਪੰਚਾਂ ਦੇ ਵੀ ਆਉਂਦਾ ਉਹ।
ਅੱਛਾ ਅੱਛਾ, ਅੱਜ ਕਿਵੇਂ ਗੇੜਾ ਮਾਰਿਆ?
ਸਾਰੇ ਹੀ ਆਉਂਦੇ। ਬਸ ਗੇੜਾ ਇੱਥੇ ਦਵਾਈਆਂ ਵੇਚਣ, ਦਵਾਈਆਂ ਦੇਣ।
ਅੱਛਾ ਲੈ ਕੇ ਆਇਆ, ਮੈਂ ਕਿਤੇ ਖਾਲੀ ਆਇਆ ਹਾਂ। ਉਹ ਮੈਂ ਬਾਅਦ ਚ ਵੇਖੇ ਬੈਗ। ਅੱਛਾ, ਮੈਂ ਕਿਤੇ ਵੈਸੇ ਆਇਆ ਹਾਂ।
ਉਹ ਵੇਖ ਲਓ। ਨਹੀਂ, ਵੈਸੇ ਨਹੀਂ, ਗੇੜਾ ਲਾਣ ਆਏ।
ਨਹੀਂ ਵਧੀਆ ਵਧੀਆ। ਹੋਰ ਬਚੇ ਹੋ ਗਰਮੀ ਤੋਂ? ਤੁਹਾਡੇ ਕੋਲ ਤਾਂ ਬਥੇਰੀਆਂ ਜੜੀਆਂ ਬੂਟੀਆਂ।
ਜੜੀਆਂ ਬੂਟੀਆਂ ਤਾਂ ਹੈ ਗਰਮੀ ਦੀ, ਪਰ ਗਰਮੀ ਕਿਸ ਨੂੰ ਛੱਡਦੀ ਹੈ?
ਹਾਂ, ਇਹ ਤਾਂ ਗੱਲ ਸਹੀ ਹੈ ਜੀ।
ਹੈਂ, ਮੌਸਮ ਦੇ ਹਿਸਾਬ ਨਾਲ ਗਰਮੀ ਵੀ ਠੰਡ ਵੀ ਆਪਾਂ ਨੂੰ ਉਹ ਤਾਂ ਕਰਨਾ ਹੀ ਆਉਣਾ ਹੈ। ਆਪਦੇ ਵਾਲਾ ਰੰਗ ਤਾਂ ਵਿਖਾਣਾ ਗਰਮੀ
ਤੁਹਾਡੇ ਕੋਲ ਦਵਾਈ ਕਾਹਦੀ ਕਾਹਦੀ ਹੁੰਦੀ ਹੈ ਮੇਨ?
ਹਰੇਕ ਚੀਜ਼ ਦੀ, ਅੱਖਾਂ ਦੀ, ਜਾੜਾਂ ਦੀ, ਗੋਡਿਆਂ ਦੀ, ਤੇਜ਼ਾਬ ਦੀ, ਗੈਸ ਦੀ, ਮੋਟਾਪੇ ਦੀ, ਸੋਜੇ ਦੀ।
ਮਤਲਬ ਜਿਵੇਂ? ਹਾਂਜੀ, ਪੱਕਾ ਇਲਾਜ।
ਪੱਕਾ ਇਲਾਜ ਆਪਣੇ ਕੋਲ।
ਤੇ ਬੰਦਾ ਕਿੰਨੇ ਚਿਰ ਸਹੀ ਹੋ ਜਾਂਦਾ?
ਜਿਵੇਂ ਜਿਵੇਂ ਰੋਗ ਦੇ ਹਿਸਾਬ।
ਮਤਲਬ ਜਿਵੇਂ ਕਿਸੇ ਨੂੰ ਗੈਸ ਦੀ ਪ੍ਰੋਬਲਮ ਹੈ, ਗੋਡੇ ਦਰਦ ਕਰਦੇ ਆ।
ਗੈਸ, ਗੋਡੇ ਦਰਦ ਆ ਉਹ 15 ਦਿਨਾਂ 'ਚ, ਗੈਸ ਆ ਉਹ 7 ਦਿਨਾਂ 'ਚ।
ਅੱਛਾ, ਸ਼ਰਤੀ ਇਲਾਜ ਹੈ।
ਸਰਤੀ ਇਲਾਜ ਆਪਣੇ ਕੋਲ।
ਤੇ ਦਵਾਈ ਕਿੰਨੀ ਕੁ ਮਹਿੰਗੀ ਹੁੰਦੀ ਹੈ ਜੀ ਇਹ?
ਦਵਾਈ ਤਾਂ ਸਸਤੀ ਹੁੰਦੀ ਗੋਡਿਆਂ ਦੀ ਹੈਗੀ, ਜਿਵੇਂ 1500 ਦੀ, 1600 ਦੀ ਐ ਹੁੰਦੀ ਦਾ ਪੱਕਾ ਇਲਾਜ।
ਸਾਰੀ ਇਲਾਜ ਸਾਰਾ? ਤੇ ਕੋਈ ਐ ਆਪਣਾ ਖਬਰ ਸੁਣਦੇ ਨੇ ਕਿ ਵੀ ਰਿਐਕਸ਼ਨ ਕਰ ਗਈ ਦਵਾਈ ਕਿਸੇ ਨੂੰ ਜਾਂ ਉਵੇਂ?
ਨਹੀਂ, ਦੇਸੀ ਦਵਾਈ ਰਿਐਕਸ਼ਨ ਨਹੀਂ ਕਰਦੀ।
ਨਹੀਂ ਕਰਦੀ ਇਹ?
ਹਾਂ, ਦੇਸੀ ਦਵਾਈ 'ਚ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕਿਉਂਕਿ ਅੰਗਰੇਜ਼ੀ ਥੋੜ੍ਹੀ ਹੁੰਦੀ ਜਿਹੜੀ ਡੇਟ ਲੰਘੀ ਹੁੰਦੀ ਇਹਨਾਂ ਦੀ।
ਹਾਂਜੀ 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 ਹਾਂਜੀ।
ਇਹ ਦੇਸੀ ਹੁੰਦੀ, ਖੇਤਾਂ ਦੀ ਸ਼ੁੱਧ ਦਵਾਈਆਂ ਹੁੰਦੀਆਂ।
ਤੇ ਤੁਸੀਂ ਮਤਲਬ ਲੈ ਕੇ ਆਉਣੇ ਪਹਾੜਾਂ ਚੋਂ
ਨਹੀਂ, ਪਹਾੜਾਂ 'ਚ ਵੀ, ਇੱਥੇ ਵੀ ਆਪਣੇ ਖੇਤਾਂ 'ਚ ਵਾਧੂ ਪਈਆਂ ਦਵਾਈਆਂ, ਜੜੀਆਂ ਬੂਟੀਆਂ ਪੰਸਾਰੀ 'ਤੇ ਪਈਆਂ, ਖੇਤਾਂ 'ਚ ਪਈਆਂ, ਮਿਲ ਜਾਂਦੀਆਂ।
ਜੜੀਆਂ ਬੂਟੀਆਂ? ਹਾਂ, ਪੰਸਾਰੀ ਤੇ ਮਿਲ ਜਾਂਦੀਆਂ।
ਕੋਈ ਵੀ ਚੀਜ਼ ਲੈਣੀ ਹੋਵੇ ਮਿਲ ਜਾਂਦੀ ਪੰਸਾਰੀ 'ਤੇ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਬਾਕੀ ਤਿਆਰ ਆਪ ਕਰਦੇ ਹੋ?
ਆਪ ਤਿਆਰ ਕਰਦੇ ਆ, ਘਰੇ ਬਣਾਉਣੀ ਘਰੇ ਬਣਾ ਸਕਦੇ ਹੋ। ਦੱਸ ਦੇਵਾਂਗੇ ਵੀ ਤਰੀਕਾ ਤੁਹਾਨੂੰ।
ਅੱਛਾ ਅੱਛਾ, ਨਹੀਂ ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂ ਹਾਂ, ਆਵਲ ਖਲਾਣਾ ਪਿਆ।
ਔਲਖ ਖੁਰਾਣਾ ਪਿੰਡ ਆਪਣਾ ਨਾ। ਤੇ ਨਾਮ ਕੀ ਹੈ ਜੀ ਆਪਣਾ?
ਮੇਰਾ ਰਾਜਵੀਰ ਨਾਥ।
ਮੋਬਾਇਲ ਨੰਬਰ ਦੱਸ ਦਿਓ, ਕਈ ਵਾਰ ਕਿਸੇ ਨੇ ਕੋਈ ਪੁੱਛਣਾ ਹੁੰਦਾ ਤੁਹਾਨੂੰ ਫੋਨ ਕਰ ਲੈਣਗੇ।
70829 24253, 70829 24253।
ਇੱਕ ਵਾਰੀ ਹੋਰ ਦੱਸ ਦਿਓ ਜੀ। ਕਿਸੇ ਨੇ ਕੋਈ ਨੌਲੇਜ ਲੈਣੀ ਹੋਵੇ ਦਵਾਈਆਂ ਬਾਰੇ, ਤੇ ਜੇ ਦਿਲ 'ਚ ਕਿਸੇ ਦੇ ਵਹਿਮ ਵੂਹਮ ਵੀ ਹੁੰਦਾ ਹੈ।
ਸਾਰਾ ਕੁਝ ਹੀ ਦੱਸਦਾ। ਜੇ ਕਿਸੇ ਦੇ ਸੱਪ ਸੁੱਪ ਵੀ ਲਿਕੜਿਆ ਹੋਵੇ ਰਾਤ ਬਰਾਤ ਦਾ, ਚੰਨਣ ਘੀਰਾ ਲਿਕੜਿਆ ਹੋਵੇ, ਉਹ ਵੀ ਫੜ ਲੈਂਦੇ ਅਸੀਂ।
ਹਾਂਜੀ ਹਾਂਜੀ, ਉਹ ਵੀ ਫੜ ਲੈਂਦੇ ਹੋ। ਠੀਕ ਹੈ ਜੀ।
ਜਦੋਂ ਮਰਜ਼ੀ ਕਾਲ ਕਰ ਲਿਓ, ਰਾਤ ਦੀ ਭਾਵੇਂ।
ਪਹੁੰਚ ਜਾਓਗੇ ਆਪੇ ਕਿ ਲੈ ਕੇ ਆਉਣਾ ਪੈਂਦਾ?
ਲਾ ਕੇ ਆਉਣਾ ਪਊਗਾ ਤੁਹਾਨੂੰ।
ਲੈ ਕੇ ਆਉਣਾ ਪਊਗਾ ਔਲਖ ਖੁਰਾਣੇ ਤੋਂ।
ਹਾਂ, ਕਿਉਂ ਸਵਾਰੀ ਆਪਣੇ ਕੋਲ ਹੈ ਨਹੀਂ।
ਹਾਂਜੀ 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 ਹਾਂਜੀ
ਜੇ ਸੱਪ ਲਿਕੜਿਆ ਹੋਵੇ ਰਾਤ ਬਰਾਤ ਦਾ, ਕਿਸੇ ਬੱਚੇ, ਛੋਟਾ ਪਰਿਵਾਰ ਹੁੰਦਾ ਘਰ ਦੇ ਵਿੱਚ, ਤੇ ਫਿਰ ਉਹ ਰਾਤ ਨੂੰ ਦੁਖੀ ਹੁੰਦਾ, ਉਦੋਂ ਟਾਈਮ ਸਾਨੂੰ ਫੋਨ ਕਰ ਦਿਓ, ਕਾਲ ਕਰ ਦਿਓ, ਲੈ ਆਓ ਸਾਨੂੰ।
ਹਾਂਜੀ ਹਾਂਜੀ ਹਾਂਜੀ। ਤੇ ਔਲਖ ਖੁਰਾਣੇ ਆਪਣੀ ਰਿਹਾਇਸ਼ ਕਿੱਥੇ ਕੁ ਹੈ ਜੀ?
ਪੁਲ ਦੇ ਨਾਲ ਹੀ ਹੀਰਾਂ ਵਾਲੀ ਬਸਤੀ।
ਪੁਲ ਦੇ ਨਾਲ ਨਹੀਂ, ਪੁਲ ਦੇ ਕਿਹੜੇ ਪਾਸੇ ਆਣੇ ਸੀ?
ਜਿੱਧਰ ਸਰਪੰਚ ਨਹੀਂ, ਵਿੱਕੀ ਸਰਪੰਚ ਹੁੰਦਾ ਸੀ ਪਹਿਲਾਂ,
ਹਾਂਜੀ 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 ਹਾਂਜੀ
ਸਰਜੀਤ ਸਰਪੰਚ।
ਸਰਜੀਤ ਸਰਪੰਚ ਉੱਧਰ।
ਹਾਂਜੀ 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 ਹਾਂਜੀ।
ਹੁਣ ਤਾਂ ਵੇਖੀ ਸਾਡੇ ਪਿੰਡ ਦਾ।
ਠੀਕ ਹੈ, ਠੀਕ ਹੈ ਬਾਬਾ ਜੀ। ਤੇ ਹੁਣ ਵਾਪਸ ਜਾ ਰਹੇ ਹੋ ਫਿਰ?
ਹੁਣ ਵਾਪਸ।
ਚਲੋ ਭਾਈ, ਪਰਮਾਤਮਾ ਤਰੱਕੀ ਬਖਸ਼ੇ ਜੀ। ਬਾਕੀ ਕਿਸੇ ਨੇ ਦਵਾਈ ਲੈਣੀ ਹੈ ਕੋਈ ਤਾਂ ਜ਼ਰੂਰ ਸੇਵਾ ਦਾ ਮੌਕਾ ਦਿਓ ਬਾਬਾ ਜੀ ਵਰਗਿਆਂ ਨੂੰ।
ਚਲ ਤੁਹਾਨੂੰ ਵੀ ਬਖਸ਼ੇ।
ਕਿਵੇਂ ਜੀ?
ਜ਼ਰੂਰ ਜ਼ਰੂਰ।
ਆਪਣਾ ਜੀ ਸਤਪਾਲ ਸਿੰਘ ਬਣਾ ਰਹੇ ਨੇ ਅੱਜ ਕੁਲਚੇ ਤੇ ਗੋਲ ਗੱਪੇ। ਗਰਮੀ ਦੇ ਵਿੱਚ ਤੁਹਾਨੂੰ ਖਵਾਉਣਗੇ ਠੰਡੇ ਠੰਡੇ ਗੋਲ ਗੱਪੇ। ਆਓ ਖਾਓ ਗਰਮ ਗਰਮ ਕੁਲਚੇ ਤੇ ਠੰਡੇ ਠੰਡੇ ਗੋਲ ਗੱਪੇ।
ਗਰਮ ਗਰਮ ਕੁਲਚੇ।
ਬਾਕੀ ਵੀ ਬੱਦਲਵਾਈ ਹੋ ਚੁੱਕੀ ਹੈ, ਗਰਮੀ ਬਹੁਤ ਸੀ ਤੇ ਮੀਂਹ ਵੇਹਣੇ ਆਉਂਦਾ ਕਿ ਨਹੀਂ ਆਉਂਦਾ। ਕਿਨਮਨ ਹੋ ਗਈ ਸਟਾਰਟ, ਹਨੇਰੀ ਵੀ ਚੱਲ ਪਈ ਤੇ ਮੀਂਹ ਵੀ ਆ ਗਿਆ। ਬਾਕੀ ਹਵਾ ਹੋ ਗਈ ਠੰਡੀ, ਐਂ ਲੱਗਦਾ ਕਿਤੇ ਪੈ ਕੇ ਆਇਆ ਹੁੰਦਾ। ਆ ਗਿਆ ਜੀ ਫੁੱਲ ਮੀਂਹ। ਬਾਪੂ ਜੀ ਕੀ ਹਾਲ ਹੈ? ਆ ਰਿਹਾ ਨਜ਼ਾਰਾ? ਗਰਮੀ ਤੋਂ ਰਾਹਤ ਮਿਲ ਗਈ। ਕੀ ਹਾਲ ਹੈ ਜੀ? ਭਿੱਜ ਗਏ ਮੀਂਹ ਚ?
ਹੋਰ ਜੀ ਹੋਰ।
ਕਿੱਧਰ ਜਾਏ?
ਮੈਂ ਗਿਆ ਸੀ ਨੀਰਾ ਲੈਣ, ਰਾਹ 'ਚ ਭਿੱਜ ਗਿਆ।
ਅੱਜ ਮੀਂਹ ਕਿੰਨਾ ਆਇਆ ਸੀਗਾ ਉਹ।
ਲਓ ਜੀ ਮੀਂਹ ਹਟ ਗਿਆ ਤੇ ਹੁਣ ਤੁਸੀਂ ਨਜ਼ਾਰਾ ਵੇਖ ਸਕਦੇ ਹੋ। ਲਾਈਟ ਹੈ ਨਹੀਂ, ਅਸੀਂ ਹੁਣ ਵੇਟ ਕਰ ਰਹੇ ਹਾਂ ਜੀ ਲਾਈਟ ਦਾ। ਚਾਨਣ ਹੋਇਆ ਪਿਆ ਕੁਦਰਤੀ। ਕਿਉਂ ਵੀ ਨੌਜਵਾਨੋ, ਸਕੂਲ ਲੱਗਣੇ 1 ਤਰੀਕ ਨੂੰ, ਕੰਮ ਕੁਮ ਦਿੱਤਾ ਕਿ ਨਹੀਂ ਛੁੱਟੀਆਂ 'ਚ?
ਹਾਂ ਬਾਈ।
ਨਹੀਂ ਹੁੰਦੇ?
ਕੰਮ ਕਿਹੜਾ ਊਂ ਆ, ਬਸ ਉਹਨਾਂ ਨੇ ਰੀਡ ਜਿਹਾ ਕਰਵਾਉਣਾ ਸੀ, ਰਿਵੀਜ਼ਨ ਜੀ ਕਰਾਈ ਆ।
ਅੱਛਾ ਚਲੋ,
ਆਹ ਕਿਹੜਾ ਭੌਂਕੀ ਜਾਂਦਾ ਓਏ?
ਤੇਰਾ ਵੱਡਾ ਭਰਾ ਐ ਨਹੀਂ ਬੋਲਦੇ ਹੁੰਦੇ। ਇੰਨਾ ਮਾਨ ਸਤਿਕਾਰ ਵੱਡੇ ਭਰਾ ਦਾ।